ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ ਮੁਕਤਸਰ ਸਾਹਿਬ। ਇਹ ਜੋ ਸਥਾਨ ਹੈ, 40 ਮੁਕਤਿਆਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਹੈ। ਇੱਥੇ ਆ ਕੇ ਗੁਰੂ ਸਾਹਿਬ ਨੇ ਜੋ 40 ਬਿਦਾਵੀਏ ਸਿੰਘ ਜੋ ਅਨੰਦਪੁਰ ਦੀ ਜੰਗ ਸਮੇਂ ਗੁਰਾਂ ਨੂੰ ਵਿਦਾਵਾ ਲੈ ਕੇ ਆਏ ਸਨ, ਉਹਨਾਂ ਨੂੰ ਆ ਕੇ ਉਹਨਾਂ ਦਾ ਵਿਦਾਵਾ ਪਾੜਿਆ ਅਤੇ ਉਹਨਾਂ ਦੀ ਟੁੱਟੀ ਗੰਢੀ। ਇੱਥੇ ਇਸ ਦੇ ਜੋ ਦਰਬਾਰ ਸਾਹਿਬ ਆਪ ਜੀ ਸਰੋਵਰ ਦੇਖ ਰਹੇ ਹੋ, ਇਸ ਦੇ ਅੰਦਰ ਅੰਦਰ ਹੀ ਤਿੰਨ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ, ਜੋ ਕਿ ਇੱਕ ਮਾਤਾ ਭਾਗ ਕੌਰ ਦੀ ਯਾਦ ਵਿੱਚ ਹੈ, ਜਿਨ੍ਹਾਂ ਨੇ ਕਿ ਜੋ 40 ਸਿੰਘ ਸੀ, ਉਹਨਾਂ ਦੀ ਅਗਵਾਈ ਕਰਕੇ ਆਪ ਦੀ ਬਾਈ ਫੱਟ ਕਰਦੇ ਅਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਹੋ ਗਏ ਸਨ। ਅਤੇ ਦੂਜਾ ਦਰਬਾਰ ਸਾਹਿਬ ਜੋ ਹੈ, ਉਹ ਹੈ ਗੁਰਦੁਆਰਾ ਟਿੱਬੀ ਸਾਹਿਬ। ਉਸ ਦਾ ਇਤਿਹਾਸ ਇਹ ਹੈ ਕਿ ਜੋ ਸਿੰਘ ਇੱਥੇ ਰਹਿੰਦੇ ਸਨ, ਉਹਨਾਂ ਨੇ ਮੁਗਲਾਂ ਨੂੰ ਭੁਲੇਖਾ ਪਾਉਣ ਲਈ ਜੰਡਾਂ ਕਰੀਰਾਂ ਦੇ ਉੱਪਰ ਆਪਣੇ ਕਛਹਿਰੇ, ਕੱਪੜੇ ਅਤੇ ਹੋਰ ਬਸਤਰ ਜੋ ਵੀ ਸਨ, ਉਹ ਕਰੀਰਾਂ ਤੇ ਟੰਗ ਕੇ ਉਹਨਾਂ ਨੂੰ ਭੁਲੇਖਾ ਪਾਇਆ। ਇਹ ਦੋਨੋਂ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ। ਅਤੇ ਹੁਣ ਜੋ 40 ਮੁਕਤੇ ਆਪ ਜੀ ਨੇ ਨੂੰ ਉਹਨਾਂ ਦੇ ਨਾਮ ਵੀ ਅਸੀਂ ਦੱਸ ਰਹੇ ਹਾਂ। ਉਹਨਾਂ ਦੇ ਵਿੱਚ ਜੋ 40 ਮੁਕਤਿਆਂ ਦੇ ਵਿੱਚ 40 ਸਿੰਘ ਸਨ, ਉਹਨਾਂ ਦਾ ਨਾਮ ਸੀ ਭਾਈ ਮਹਾਂ ਸਿੰਘ, ਭਾਈ ਮੱਝਾ ਸਿੰਘ, ਭਾਈ ਮਾਨ ਸਿੰਘ, ਭਾਈ ਮਇਆ ਸਿੰਘ, ਭਾਈ ਸਮੀਰ ਸਿੰਘ, ਭਾਈ ਸਾਧੂ ਸਿੰਘ, ਭਾਈ ਗਰਜਾ ਸਿੰਘ, ਭਾਈ ਸੁਹੇਲ ਸਿੰਘ, ਭਾਈ ਸੁਲਤਾਨ ਸਿੰਘ, ਭਾਈ ਸੋਭਾ ਸਿੰਘ, ਭਾਈ ਸੰਤ ਸਿੰਘ, ਭਾਈ ਹਰਸਾ ਸਿੰਘ, ਭਾਈ ਹਰੀ ਸਿੰਘ, ਭਾਈ ਕਰਨ ਸਿੰਘ, ਭਾਈ ਕਰਮ ਸਿੰਘ, ਭਾਈ ਕਾਲਾ ਸਿੰਘ, ਭਾਈ ਕੀਰਤ ਸਿੰਘ, ਭਾਈ ਕਿਰਪਾਲ ਸਿੰਘ, ਭਾਈ ਖੁਸ਼ਹਾਲ ਸਿੰਘ, ਭਾਈ ਗੁਲਾਬ ਸਿੰਘ, ਭਾਈ ਜਾਦੋ ਸਿੰਘ, ਭਾਈ ਜੋਗਾ ਸਿੰਘ, ਭਾਈ ਜੰਗ ਸਿੰਘ, ਭਾਈ ਦਿਆਲ ਸਿੰਘ, ਭਾਈ ਦਰਬਾਰਾ ਸਿੰਘ, ਭਾਈ ਦਿਲਬਾਗ ਸਿੰਘ, ਭਾਈ ਧਰਮ ਸਿੰਘ, ਭਾਈ ਧੰਨਾ ਸਿੰਘ, ਭਾਈ ਨਿਹਾਲ ਸਿੰਘ, ਭਾਈ ਬੂੜਾ ਸਿੰਘ, ਭਾਈ ਭਾਗ ਸਿੰਘ, ਭਾਈ ਭੋਲਾ ਸਿੰਘ, ਭਾਈ ਭੰਗਾ ਸਿੰਘ, ਭਾਈ ਗੰਗਾ ਸਿੰਘ, ਭਾਈ ਗੰਢਾ ਸਿੰਘ, ਭਾਈ ਘਰਬਾਰਾ ਸਿੰਘ, ਭਾਈ ਚੰਬਾ ਸਿੰਘ, ਭਾਈ ਰਾਏ ਸਿੰਘ, ਭਾਈ ਲਛਮਣ ਸਿੰਘ, ਭਾਈ ਨਿਧਾਨ ਸਿੰਘ। ਇਹ ਜੋ 40 ਸਿੰਘ ਸੀ ਵਿਦਾਵੀਏ, ਇਹਨਾਂ ਦੇ ਨਾਲ ਰੱਖ ਕੇ ਮਾਤਾ ਭਾਗ ਕੌਰ ਜੀ ਨੇ ਆਪਣੇ ਭਰਾਵਾਂ ਅਤੇ ਪਤੀ ਸਮੇਤ ਇੱਥੇ ਜੰਗ ਲੜੀ।
ਇਹ ਜੋ ਦਰਬਾਰ ਸਾਹਿਬ ਇਸ ਵਕਤ ਆਪ ਜੀ ਦੇਖ ਰਹੇ ਹੋ, ਇਹ ਭਾਈ ਗੁਰਦੁਆਰਾ ਟਿੱਬੀ ਸਾਹਿਬ ਦਾ ਦਰਬਾਰ ਸਾਹਿਬ ਹੈ। ਇਹ ਜੋ ਦਰਬਾਰ ਹੈ, ਇਹ ਮਾਤਾ ਭਾਗ ਕੌਰ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ ਹੈ। ਮਾਤਾ ਭਾਗ ਕੌਰ ਜੀ ਨੇ 40 ਸਿੰਘਾਂ ਦੀ ਅਗਵਾਈ ਕੀਤੀ ਅਤੇ ਨਾਲ ਦੀ ਨਾਲ ਇਹਨਾਂ ਨੇ ਆਪਣੇ ਭਰਾਵਾਂ ਅਤੇ ਪਤੀ ਨੂੰ ਨਾਲ ਲਾ ਕੇ ਜੰਗ ਵੀ ਲੜੀ ਸੀ। ਉਸ ਜੰਗ ਦੇ ਵਿੱਚ ਇਹਨਾਂ ਦੇ ਪਤੀ ਅਤੇ ਭਰਾਵਾਂ ਦੀ ਜੋ ਹੈ ਸ਼ਹੀਦੀ ਹੋਈ ਅਤੇ ਮਾਤਾ ਭਾਗ ਕੌਰ ਜੀ ਦੇ 22 ਫੱਟ ਲੱਗਣ ਤੋਂ ਬਾਅਦ ਵੀ ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਠੀਕ ਹੋ ਗਏ ਸਨ। ਇਹ ਜੋ ਆਪ ਜੀ ਸਾਹਮਣੇ ਦੇਖ ਰਹੇ ਹੋ, ਇਹ ਮੇਨ ਦਰਬਾਰ ਸਾਹਿਬ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ। ਇਹ ਹੈ ਜੀ ਲੰਗਰ ਹਾਲ ਗੁਰਦੁਆਰਾ ਸਾਹਿਬ ਦਾ। ਇੱਥੇ ਅਨੇਕਾਂ ਸੰਗਤਾਂ ਸ਼ਾਮ ਤੱਕ, ਇਸ ਟਾਈਮ ਥੋੜ੍ਹਾ ਜਿਹਾ ਸਵੇਰ ਦਾ ਟਾਈਮ ਹੋਣ ਕਰਕੇ ਸੰਗਤ ਘੱਟ ਹੈ। ਇੱਥੇ ਸੰਗਤ ਬਹੁਤ ਤਾਦਾਦ ਦੇ ਵਿੱਚ ਹੁੰਦੀ ਹੈ। ਲੰਗਰ ਹਾਲ ਦੇ ਵਿੱਚ ਵੀ ਇੱਥੇ ਇੰਨੀ ਕੁ ਜ਼ਿਆਦਾ ਸੰਗਤ ਹੁੰਦੀ ਹੈ ਵੀ ਜਗ੍ਹਾ ਨਹੀਂ ਮਿਲਦੀ। ਅੱਜ ਥੋੜ੍ਹਾ ਜਿਹਾ ਰਸ਼ ਇਸ ਕਰਕੇ ਘੱਟ ਹੈ ਕਿਉਂਕਿ ਬਹੁਤ ਜ਼ਿਆਦਾ ਹਜੇ ਰਾਤ ਦਾ 8 ਵਜੇ ਹੈ। ਇਹ ਆ ਗਿਆ ਜੀ ਗੁਰਦੁਆਰਾ ਰਕਾਬਸਰ ਸਾਹਿਬ। ਇਸ ਦਾ ਇਤਿਹਾਸ ਹੈ ਜੀ, ਇੱਥੇ ਗੁਰੂ ਸਾਹਿਬ ਆਏ ਸੀ। ਜਦੋਂ ਗੁਰੂ ਸਾਹਿਬ ਘੋੜੇ ਤੇ ਚੜ੍ਹਨ ਲੱਗੇ ਤਾਂ ਉਹਨਾਂ ਦੀ ਇੱਕ ਰਕਾਬ ਟੁੱਟ ਗਈ ਸੀ ਤੇ ਉਹ ਜੋ ਰਕਾਬ ਹੈ, ਉਹ ਗੁਰੂ ਘਰ ਦਾ ਜੋ ਦਰਬਾਰ ਸਾਹਿਬ ਬਣਿਆ ਹੈ, ਉਸ ਦੇ ਜਦੋਂ ਗੇਟ ਐਂਟਰ ਕਰਦੇ ਹਾਂ ਦਰਬਾਰ ਸਾਹਿਬ ਦੀ, ਤਾਂ ਖੱਬੇ ਹੱਥ ਉਹ ਰਕਾਬ ਅੱਜ ਵੀ ਸੰਭਾਲ ਕੇ ਰੱਖੀ ਹੋਈ ਹੈ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਪਈ ਜੀ ਉਹ ਰਕਾਬ ਜਿਸ ਦੇ ਆਪ ਜੀ ਹੁਣ ਦਰਸ਼ਨ ਦਿਦਾਰੇ ਕਰ ਰਹੇ। ਗੁਰੂ ਸਾਹਿਬ ਦੇ ਘੋੜੇ ਦੀ ਰਕਾਬ ਹੈ ਜੀ। ਕਿ ਦਰਬਾਰ ਸਾਹਿਬ ਸੋਹਣੇ ਪਾਲਕੀ ਸਾਹਿਬ ਸੁਸ਼ੋਭਿਤ ਹਨ। ਵਾਹਿਗੁਰੂ, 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 ਵਾਹਿਗੁਰੂ। ਹਾਂਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਹੈ ਜੀ ਗੁਰਦੁਆਰਾ ਟਿੱਬੀ ਸਾਹਿਬ। ਇਹ ਗੁਰਦੁਆਰਾ ਸਾਹਿਬ ਤੋਂ ਗੁਰੂ ਸਾਹਿਬ ਜੀ ਨੇ ਤੀਰ ਚਲਾਏ। ਬਹੁਤ ਉੱਚਾ ਟਿੱਬਾ ਸੀ। ਇਤਿਹਾਸ ਵਿੱਚ ਇਹ ਆਇਆ ਵੀ ਇਹ ਬਹੁਤ ਉੱਚਾ ਟਿੱਬਾ ਸੀ। ਇੱਥੇ ਗੁਰੂ ਸਾਹਿਬ ਜੀ ਨੇ ਖੜ੍ਹ ਕੇ ਤੀਰਾਂ ਦੀ ਵਰਖਾ ਕਰਕੇ ਮੁਗਲਾਂ ਨੂੰ ਮੌਤ ਦੇ ਘਾਟ ਉਤਾਰਿਆ ਸੀ। ਇੱਥੋਂ ਗੁਰੂ ਸਾਹਿਬ ਜੀ ਨੇ ਜੰਗ ਲੜੀ। ਗੁਰੂ ਸਾਹਿਬ ਜੀ ਇੱਥੋਂ ਤੀਰ ਚਲਾਉਂਦੇ ਤੇ ਜਿੱਥੇ ਆਪਾਂ ਉਹ ਮੇਨ ਦਰਬਾਰ ਸਾਹਿਬ ਦੇਖਿਆ, ਉੱਥੇ ਯੁੱਧ ਹੁੰਦਾ ਤੇ ਉੱਥੋਂ ਗੁਰੂ ਸਾਹਿਬ ਜੀ ਉੱਥੋਂ ਤੱਕ ਤੀਰ ਚਲਾਉਂਦੇ ਸਨ। ਇਹ ਜੋ ਦਰਖਤ ਹੈ, ਇਹ ਕਲੀਰ ਹੈ, ਇਹ ਉਸ ਟਾਈਮ ਦਾ ਹੀ ਸੁਸ਼ੋਭਿਤ ਹੈ।
ਇਹ ਆ ਗਿਆ ਜੀ ਗੁਰਦੁਆਰਾ ਦਾਤਣਸਰ ਸਾਹਿਬ। ਇੱਥੇ ਗੁਰੂ ਸਾਹਿਬ ਜੀ ਦਾਤਣ ਕੁਰਲਾ ਕਰਦੇ ਸਨ ਅਤੇ ਇੱਥੇ ਹੀ ਗੁਰੂ ਸਾਹਿਬ ਦੀ ਪਿੱਠ ਪਿੱਛੇ ਵਾਰ ਕਰਨ ਵਾਲੇ ਭਾਈ, ਸੌਰੀ, ਇੱਥੇ ਹੀ ਪਿੱਠ ਪਿੱਛੇ ਵਾਰ ਕਰਨ ਵਾਲੇ ਨੂਰਦੀਨ ਦੀ ਵੀ ਸਮਾਧ ਹੈ, ਜੋ ਕਿ ਗੁਰਾਂ ਨੂੰ ਮਗਰ ਦੀ ਵਾਰ ਕਰਕੇ, ਵੈਸੇ ਤਾਂ ਗੁਰੂ ਸਾਹਿਬ ਆਪ ਜਾਣੀ ਜਾਣ ਆ, ਉਹਨਾਂ ਤੋਂ ਤਾਂ ਕੁਝ ਲੁਕਿਆ ਨਹੀਂ, ਪਰ ਭਾਣੇ ਵਿੱਚ ਰਹਿਣ ਦੇ ਹੋਇਆ ਗੁਰੂ ਸਾਹਿਬ ਨੇ ਉਹਨਾਂ ਨੂੰ ਵੀ ਇਹ ਗੁਰਦੁਆਰਾ ਦਾਤਣ ਸਾਹਿਬ ਹੈ। ਗੁਰੂ ਸਾਹਿਬ ਨੇ ਇੱਥੋਂ ਆਹ ਆ ਗਈ ਜੀ ਨੂਰਦੀਨ ਦੀ ਸਮਾਧ, ਜੋ ਕਿ ਮਗਰ ਪਿੱਠ ਪਿੱਛੋਂ ਦੀ ਵਾਰ ਕਰਨ ਲੱਗਿਆ ਸੀ ਤੇ ਅੱਜ ਵੀ ਇਹਨੂੰ ਠਾੜ ਠਾੜ ਛਿੱਤਰਾਂ ਪੈਂਦੇ ਹੈਗੇ। ਇਹ ਹੈਗਾ ਜੀ ਗੁਰਦੁਆਰਾ ਖੂਹੀ ਸਾਹਿਬ। ਹਾਂਜੀ, ਇਹ ਹੈ ਗੁਰਦੁਆਰਾ। ਇੱਥੇ ਦਾ ਇਤਿਹਾਸ ਭਾਈ ਸਾਹਿਬ ਜੀ ਨੇ ਸਾਨੂੰ ਬਹੁਤ ਸੰਖੇਪ ਦੇ ਵਿੱਚ ਸਮਝਾਇਆ ਤੇ ਇਸ ਦੀ ਮਹਾਨਤਾ ਵੀ ਦੱਸੀ। ਇੱਥੇ ਅੱਜ ਵੀ ਉਹ ਖੂਹ ਉੱਪਰ ਹੈ ਜਿੱਥੋਂ ਗੁਰੂ ਸਾਹਿਬ ਜੀ ਅਤੇ ਸਿੰਘ ਜਲ ਪਾਣੀ ਛਕਦੇ ਭਰਦੇ ਸਨ। ਹੁਣ ਭਾਈ ਸਾਹਿਬ ਤੋਂ ਆਪਾਂ ਇਤਿਹਾਸ ਸੁਣੀਏ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਹਾਂਜੀ, ਹਾਂਜੀ।
ਰਾਜੇ ਦੀ ਢਾਬ ਤੋਂ ਮਹਾਰਾਜ ਨੇ ਮੁਗਲਾਂ ਨੂੰ ਪਾਣੀ ਨਹੀਂ ਮਿਲਿਆ ਸੀ ਤੇ ਮਹਾਰਾਜ ਨੇ ਤੀਰ ਮਾਰ ਕੇ ਜਲ ਪ੍ਰਗਟ ਕਰ ਲਿਆ ਸੀਗਾ। ਇਹ ਜਲ ਦਾ ਪਿੰਡੇ ਤੇ ਖਾਰਸ਼ ਹੁੰਦੀ ਹੈ, ਸਰੀਰਕ ਤੌਰ ਤੇ ਕੋਈ ਰੋਗ ਹੈ, ਕਿਸੇ ਭੈਣ ਕੋਲ ਬੱਚਾ ਨਹੀਂ, ਉਹ ਇਹ ਜਲ ਲੈ ਕੇ ਜਾਇਓ, ਪੰਜ ਐਤਵਾਰ ਇਸ਼ਨਾਨ ਕਰਾਇਓ। ਧੰਨ ਗੁਰੂ ਨਾਨਕ ਪਾਤਸ਼ਾਹ, ਗੁਰੂ ਰਾਮਦਾਸ ਜੀ ਮਹਾਰਾਜ ਭੁਜੰਗੀ ਬਖਸ਼ਣਗੇ। ਪਿੰਡੇ ਤੇ ਖਾਰਸ਼ ਹੁੰਦੀ ਹੈ, ਸਰੀਰਕ ਤੌਰ ਤੇ ਕੋਈ ਰੋਗ ਆ, ਪੰਜ ਐਤਵਾਰ ਪੂਰੇ ਕਰਕੇ ਪਤਾਸਿਆਂ ਦਾ, ਫੁੱਲਾਂ ਦਾ ਪ੍ਰਸ਼ਾਦ ਗੁਰਦੁਆਰਾ ਸਾਹਿਬ ਅਰਦਾਸ ਕਰਾ ਆਉਣੀ ਆ। ਤੇ ਬਾਕੀ ਤੁਸੀਂ ਜਿਵੇਂ ਘਰ ਦੇ ਕਾਰੋਬਾਰ ਦੀ, ਬੱਚਿਆਂ ਦੀ ਪੜ੍ਹਾਈ ਲਿਖਾਈ ਦੀ, ਬਾਹਰ ਦੀ ਫਾਈਲ ਲੱਗੀ ਆ, ਕੋਈ ਕੇਸ ਹੈ, ਕਿਸੇ ਭੈਣ ਕੋਲੇ ਬੱਚਾ ਨਹੀਂ, ਕਿਸੇ ਵੀ ਭਾਵਨਾ ਦੀ ਤੁਹਾਡੀ ਅਰਦਾਸ ਆ, ਉਹ ਜਥੇਦਾਰ ਬਾਬਾ ਜੀ ਮਹਾਂਪੁਰਸ਼ ਬੈਠੇ ਆ ਉੱਪਰ, ਉਹ ਅਰਦਾਸ ਕਰ ਦਿੰਦੇ ਆ। ਉਹੀ ਰਸਦ ਹੁੰਦੀ ਆ 100 ਰੁਪਈਏ ਦੀ, ਕਾਜੂ, ਗਿਰੀਆਂ, ਬਦਾਮ, ਖਸਖਸ, ਗੁਲਾਬ ਦੇ ਪੱਤੇ, ਕਾਲੀ ਮਿਰਚ, 100 ਰੁਪਈਏ ਦੀ ਰਸਦ ਹੁੰਦੀ ਰਗੜੇ ਦੀ। ਰਗੜੇ ਵਾਲੀ ਰਸਦ ਦੇ ਨਾਲ ਤੁਸੀਂ ਸਾਰੇ ਹੱਲ ਮਹਾਰਾਜ ਤੋਂ ਮੰਗ ਸਕਦੇ ਹੋ। ਤੇ ਧੰਨ ਗੁਰੂ ਰਾਮਦਾਸ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਤੋਂ ਮੰਗਣਾ ਸਿੱਖ ਗਏ।
ਚਰਨ ਕੁੰਡ ਦੀ ਸੇਵਾ ਕਰੀਦੀ ਹੁੰਦੀ ਹੈ, ਨਿਸ਼ਾਨ ਸਾਹਿਬ ਦੇ, ਥੜਾ ਸਾਹਿਬ ਦੀ ਸੇਵਾ ਕਰੀਦੀ ਹੁੰਦੀ ਹੈ, ਭਾਂਡਿਆਂ ਦੀ ਸੇਵਾ ਕਰੀਏ, ਝਾੜੂ ਦੀ ਸੇਵਾ ਕਰੀਏ ਤੇ ਮਹਾਰਾਜ ਤੋਂ ਜੋ ਮਰਜ਼ੀ ਮੰਗ ਲਈਏ। ਮਹਾਰਾਜ ਤੋਂ ਮੰਗਣਾ ਸਿੱਖ ਲਈਏ ਆਪਾਂ ਤੇ ਮੰਗਣਾ ਹੋਣਾ ਚਾਹੀਦਾ। ਮਹਾਰਾਜ ਸਭ ਕੁਛ ਦਿੰਦੇ ਆ। ਸੇਵਾ ਕਰੀਏ, ਗੁਰੂ ਘਰ ਸੇਵਾ ਕਰੀਏ, ਨਿਮਰਤਾ ਬਖਸ਼ ਕੇ ਭਾਵਨਾ ਕਰੀਏ, ਮੱਥਾ ਟੇਕ ਕੇ ਪਰਿਕਰਮਾ ਕਰਨੀ ਕਰੀਦੀ ਹੁੰਦੀਆਂ, ਤਾਂ ਤਾਂ ਉੱਪਰ ਦੀ ਗੁਰੂ ਮਹਾਰਾਜ ਦੇ ਪਰਿਕਰਮਾ ਕਰਨਾ ਜ਼ਰੂਰੀ ਹੁੰਦੀਆਂ ਕੀਤੇ ਨਹੀਂ। ਤੇ ਤੁਸੀਂ ਇੰਟਰਨੈਸ਼ਨਲ ਸ਼੍ਰੀ ਮੁਕਤਸਰ ਸਾਹਿਬ ਭਾਰਤ YouTube ਤੇ ਪੇਜ ਆ। ਕਿਸੇ ਬੱਚੇ ਨੇ ਕਿਸੇ ਵੀਰ ਨੇ ਪੜ੍ਹਾਈ ਕਰਨੀ, ਗੱਤਕਾ ਬੇਸ ਤੇ ਸਾਡੇ ਕੋਲੇ 3 ਸਾਲ ਤੋਂ ਮੁੰਡਾ ਰਹਿੰਦਾ ਸਾਡੇ ਕੋਲ। ਗੱਤਕਾ ਬੇਸ ਤੇ ਪੜ੍ਹਾਈ ਕਰਨੀ ਹੋਵੇ ਤੇ ਸ਼੍ਰੋਮਣੀ ਕਮੇਟੀ ਗੁਰੂ ਨਾਨਕ ਕਾਲਜ 'ਚ ਪੜ੍ਹਾਈ ਕਰਾ ਦਿੰਦੇ ਆ ਬਾਬੇ। ਤੇ ਸਾਡੇ ਕੋਲ ਇੱਥੇ ਬੱਚੇ ਰਹਿੰਦੇ ਆ, ਦੂਰ ਦੂਰ ਸ਼ਹਿਰਾਂ ਦੇ ਬੱਚੇ ਪੜ੍ਹਾਈ ਕਰਦੇ ਆ। ਚੜ੍ਹਦੀ ਕਲਾ ਵਾ, ਗੁਰੂ ਸਾਹਿਬ ਦਾ ਜਲ ਲੈ ਕੇ ਜਾਇਓ। ਮਹਾਂਪੁਰਸ਼ਾਂ ਨੂੰ ਮਿਲਣਾ ਤੇ ਬਸ ਤੁਹਾਨੂੰ ਉੱਥੋਂ ਸਿੰਘ ਦੀ ਡਿਊਟੀ ਲਾ ਦੇਣਾ, ਉਹ ਤੁਹਾਨੂੰ ਤਾਂ ਉੱਪਰ ਮਹਾਂਪੁਰਸ਼ ਮਿਲਾ ਦੇਣਗੇ। ਚੜ੍ਹਦੀ ਕਲਾ ਵਾ ਭਾਈ, ਕਰਮਾਂ ਭਾਗਾਂ ਆਏ, 40 ਮੁਕਤਿਆਂ ਦੀ ਧਰਤੀ ਤੇ ਆਏ, ਗੁਰੂਆਂ ਪੀਰਾਂ ਦੀ ਧਰਤੀ ਤੇ ਆਏ ਆ, ਨਨਕਾਣੇ ਦੀ ਢਾਬ ਤੇ ਪਹੁੰਚੇ ਆ। ਬਹੁਤ ਹੀ ਚੜ੍ਹਦੀ ਕਰਮਾਂ ਵਾਲੇ, ਭਾਗਾਂ ਵਾਲੇ ਆ। ਜਲ ਲੈ ਕੇ ਜਾਇਓ, ਗੁਰੂ ਸਾਹਿਬ ਦਾ ਜਲ ਲੈ ਕੇ ਜਾਇਓ। ਚੜ੍ਹਦੀ ਕਲਾ ਵਾ ਭਾਈ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੀਣ ਵਾਲਾ ਹੀ ਆ।
ਜੀ ਆਇਆਂ ਨੂੰ ਮਹਾਰਾਜ। ਜੀ ਆਇਆਂ ਨੂੰ ਮਹਾਰਾਜ।
ਉਹ ਤੇ ਬੰਦ।
ਮਹਾਰਾਜ ਜੀ ਆਇਆਂ ਨੂੰ, ਨੰਬਰ ਦੇ ਕੇ ਜਾਓ, ਤੁਹਾਡੇ ਦਰਸ਼ਨ ਕਰਾਂਗੇ।
ਠੀਕ ਹੈ ਜੀ ਬਾਬਾ।